ਭਗਵੰਤ ਸਿੰਘ ਬਾਜੇਕੇ ਹੋਣਾ ਦੀ ਕੁਝ ਸਕਿੰਟ ਦੀ ਵੀਡੀਓ ਨੇ ਜਿਹੜਾ ਨੈਰੇਟਿਵ ਘੜਨ ਦੇ ਲਈ ਤਕਰੀਬਨ ਇੱਕ ਹਫ਼ਤੇ ਤੋਂ ਬਹੁਤ ਸਾਰੀਆਂ ਡਿਬੇਟਸ, ਸਾਰਾ ਕੁਝ ਹੋ ਰਿਹਾ ਸੀ ਕਿ ਭਾਈ amritpal singh ਹੁਣਾਂ ਨੇ ਨਸ਼ੇ ਲੈਣੇ ਚਾਲੂ ਕਰ ਦਿੱਤੇ ਨੇ ਜਾਂ ਟ੍ਰੈਮਾਡੋਲ ਦੀਆਂ ਗੋਲੀਆਂ ਵਗੈਰਾ। ਕੁਝ ਸਕਿੰਟ ਦੀ ਵੀਡੀਓ ਨੇ ਬਹੁਤ ਵੱਡਾ ਜਿਹੜਾ ਬਦਲਾਵ ਜਿਹੜਾ ਉਹ ਕਰ ਦਿੱਤਾ।
ਸੋ ਜਿਸ ਦਲੇਰੀ ਨਾਲ ਉਹਨਾਂ ਨੇ ਪੇਸ਼ੀ ਦੇ ਸਮੇਂ ਦੌਰਾਨ 30 ਸਕਿੰਟ ਦੀ ਵੀਡੀਓ ਵਿੱਚ ਹੀ ਸਰਕਾਰ ਦੀ ਸਾਰੀਆਂ ਸਰਗਰਮੀਆਂ ਦਾ ਪਾਜ ਉਘਾੜਿਆ ਤੇ ਸਿੱਖੀ ਦਾ ਜਿਹੜਾ ਜਾਂ ਉਹਨਾਂ ਦਾ ਆਪਣੀ ਪਾਰਟੀ ਨਾਲ ਜਾਂ ਆਪਣੇ ਲੀਡਰ ਨਾਲ ਭਾਈ ਸਾਹਿਬ ਕਹਿ ਕੇ ਬੁਲਾ ਰਿਹਾ ਉਹ ਹਨਾ ਉਹਨਾਂ ਨੂੰ ਹਨਾ।
ਹੂੰ ਹੂੰ
ਸੋ ਜਿਸ ਸਤਿਕਾਰ ਨਾਲ ਉਹ ਭਾਈ amritpal singh ਦਾ ਜਿਹੜੇ ਅਕਸ ਨੂੰ ਉਭਾਰਨ ਵਿੱਚ ਉਹ ਕਾਮਯਾਬ ਹੋਇਆ। ਸੋ ਹੁਣ ਦੇਖੋ ਵੀ ਇਸ ਜਜ਼ਬੇ ਨੂੰ ਤੁਸੀਂ ਜੇਲ੍ਹਾਂ ਵਿੱਚ ਕਿੱਦਾਂ ਡੱਕ ਲੋਗੇ?
ਭਾਈ amritpal singh ਦੀ ਮਾਤਾ ਨੇ ਜਾਂ ਜਿਹੜੇ ਬਾਕੀ ਸਿੰਘਾਂ ਦੀਆਂ ਮਾਤਾਵਾਂ ਨੇ, ਉਹਨਾਂ ਦਾ ਕੀ ਇੱਥੇ ਫਿਰ ਸਤਿਕਾਰ ਬਿਲਕੁਲ ਖਤਮ ਕਰ ਦੇਣਾ ਚਾਹੀਦਾ ਹੈ? ਕੀ ਇਹ ਸਿੱਖੀ ਜਾਂ ਪੰਜਾਬ ਦੇ ਲੋਕ ਜਾਂ ਕਿਤੇ ਵੀ ਆਪਾਂ ਕਹਿ ਲਈਏ ਹਿਊਮਨ ਰਾਈਟਸ ਦੇ ਤੌਰ ਤੇ ਕੀ ਇਹ ਗਲਤ ਨਹੀਂ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਇੱਕ ਪਬਲਿਕ ਸਰਵੈਂਟ ਵੱਲੋਂ ਹੋਇਆ ਹੈ?
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ? ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਏਦਾਂ ਗੱਲ ਕਰਨ ਦਾ।
ਕਿਹੜੀ ਗੱਲ?
ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹੋ, ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਖਾਲਸਾਈ ਰਾਜ ਦੇ ਸੁਪਨੇ ਜਗਾਉਣਾ, ਇਹ ਜੇ ਅੱਗ ਲਾਉਣੀ ਹੈਗੀ ਆ, ਤਾਂ ਸਾਨੂੰ ਲੱਗਦਾ ਹੈਗਾ ਵੀ ਇਹ ਸਿੱਖ ਲਗਾਤਾਰ ਆ 1947 ਤੋਂ ਬਾਅਦ ਇਸ ਤਰ੍ਹਾਂ ਦੀ ਅੱਗ ਵਿੱਚ ਆਪ ਵੀ ਝੁਲਸ ਰਹੇ ਆ ਤੇ ਆਪਣੀ ਕੌਮ ਦੀ ਜਿਹੜੀ ਹੈਗੀ ਆ ਪਵਿੱਤਰ ਜਿਹੜੀ ਡੈਸਟਨੀ ਆ, ਪੋਲੀਟੀਕਲ ਡੈਸਟਨੀ, ਉਹਦੇ ਲਈ ਜਿਹੜੇ ਹੈਗੇ ਆ ਉਹ ਲਗਾਤਾਰ ਆ ਯਤਨ ਕਰ ਰਹੇ ਹੈਗੇ ਆ।
ਹੂੰ ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਬਣਾ ਲਏ ਹੈਗੇ ਆ ਹਨਾ, ਵੀ ਇੱਕ ਤਾਂ ਫਿਰ ਮਾਤਾ ਜੀ ਉਹਨਾਂ ਦੇ ਜਾਂ ਪਰਿਵਾਰ ਦੀ ਕੋਈ ਵੀ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਜਾਂਚ ਪੜਤਾਲ ਕਰਵਾਈ ਜਾਵੇ, ਖਾਸ ਕਰਕੇ ਇੰਟਰਨੈਸ਼ਨਲ ਕਿਸੇ ਸੰਗਠਨ ਤੋਂ ਕਰਵਾਈ ਜਾਵੇ।
ਹੂੰ ਹੂੰ ਜੀ। ਹੂੰ
ਔਰ ਪੰਜਾਬ ਦੇ ਹਰੇਕ ਸਿਪਾਹੀ ਦੀ ਜਦੋਂ ਉਹ ਨੌਕਰੀ ਲੱਗਿਆ ਉਹਦੇ ਹਾਲਾਤ, ਆਰਥਿਕ ਹਾਲਾਤ ਕੀ ਸੀ ਤੇ ਅੱਜ ਉਹਦੇ ਆਰਥਿਕ ਹਾਲਾਤ ਕੀ ਨੇ, ਉਹਨਾਂ ਸਾਰਿਆਂ ਦੀ ਇੱਕ ਸਿਪਾਹੀ ਤੋਂ ਲੈ ਕੇ DGP ਤੱਕ ਦੀ ਪੂਰੀ ਪੁਲਿਸ ਫੋਰਸ ਦੀ ਆ ਜਿਹੜੀ ਇਨਕੁਆਇਰੀ ਕਰੀ ਜਾਵੇ ਤੇ ਦੂਜੇ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਕਰਵਾ ਲਈ ਜਾਵੇ।
ਹੂੰ ਉਹਦੀ ਵੀ ਜਾਂਚ ਕਰਾਈ ਜਾਵੇ। ਹੂੰ ਜੀ।
ਵੀ amritpal singh ਦੇ ਖਿਲਾਫ ਜਿਹੜਾ ਵਰਤਾਰਾ ਆ ਰਿਹਾ ਉਹ ਉੱਭਰ ਰਹੀ ਲੀਡਰਸ਼ਿਪ ਨੂੰ ਕ੍ਰਸ਼ ਕਰਨ ਦਾ ਵਰਤਾਰਾ ਹੈ।
ਜੀ। ਹੂੰ
ਕੁਲ ਅਫਸਰਸ਼ਾਹੀ ਆ ਉਹ ਛੱਡਣਾ ਨਹੀਂ ਚਾਹੁੰਦੀ, ਜਿਹੜਾ ਲਹੂ ਲੱਗ ਗਿਆ ਨਾ ਮੂੰਹ ਨੂੰ ਉਹ ਛੱਡਣਾ ਨਹੀਂ ਚਾਹੁੰਦੀ।
ਹੂੰ ਜੀ।
ਉਹਨਾਂ ਨੂੰ ਲੱਗਦਾ ਵੀ ਜਿਹੜਾ ਵੀ ਉੱਠਦਾ ਮਾਰ ਦਿਓ, ਉਹਨੂੰ ਕੁੱਟ ਦਿਓ, ਉਹਨੂੰ ਟਰਾਮਾਟਾਈਜ਼ ਕਰ ਦਿਓ।
ਹੂੰ ਸਰਦਾਰ ਅਵਤਾਰ ਸਿੰਘ ਜੀ, ਆਪਾਂ ਦੇਖਿਆ ਕਿ ਹਰੇਕ ਹੀ ਕੁਛ ਆਪਾਂ ਕਹਿ ਲਈਏ ਕਿ ਹਫ਼ਤਿਆਂ ਬਾਅਦ ਜਾਂ ਮਹੀਨਿਆਂ ਬਾਅਦ ਕੋਈ ਨਾ ਕੋਈ ਇਸ ਤਰੀਕੇ ਦਾ ਜੇ ਕਹੀਏ ਕਿ ਕੋਈ ਲੱਭ ਲਿਆ ਜਾਂਦਾ ਹੈ ਜਾਂ ਜਾਣਬੁੱਝ ਕੇ ਇਸ ਤਰ੍ਹਾਂ ਦਾ ਕ੍ਰੀਏਟ ਕਰ ਲਿਆ ਜਾਂਦਾ ਹੈ ਜਿਸ ਦੇ ਨਾਲ MP amritpal singh ਹੋਣਾ ਦੀ ਜਿਹੜੀ ਕਿਰਦਾਰਕੁਸ਼ੀ ਕੀਤੀ ਜਾਵੇ। ਭਗਵੰਤ ਸਿੰਘ ਬਾਜੇਕੇ ਹੋਣਾ ਦੀ ਕੁਝ ਸਕਿੰਟ ਦੀ ਵੀਡੀਓ ਨੇ ਜਿਹੜਾ ਨੈਰੇਟਿਵ ਘੜਨ ਦੇ ਲਈ ਤਕਰੀਬਨ ਇੱਕ ਹਫ਼ਤੇ ਤੋਂ ਬਹੁਤ ਸਾਰੀਆਂ ਡਿਬੇਟਸ, ਸਾਰਾ ਕੁਝ ਹੋ ਰਿਹਾ ਸੀ ਕਿ ਭਾਈ amritpal singh ਹੁਣਾਂ ਨੇ ਨਸ਼ੇ ਲੈਣੇ ਚਾਲੂ ਕਰ ਦਿੱਤੇ ਨੇ ਜਾਂ ਟ੍ਰੈਮਾਡੋਲ ਦੀਆਂ ਗੋਲੀਆਂ ਵਗੈਰਾ। ਕੁਝ ਸਕਿੰਟ ਦੀ ਵੀਡੀਓ ਨੇ ਬਹੁਤ ਵੱਡਾ ਜਿਹੜਾ ਬਦਲਾਵ ਜਿਹੜਾ ਉਹ ਕਰ ਦਿੱਤਾ। ਕੀ ਕਹੋਗੇ? ਔਰ ਦੂਜਾ ਉਹਨਾਂ ਦੇ ਸਰੂਪ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਆਪਾਂ ਕਹੀਏ ਕਿ ਕੁਝ ਸਕਿੰਟ ਉਹਨਾਂ ਨੂੰ ਮਿਲੇ, ਬੋਲਣ ਨਹੀਂ ਦਿੱਤਾ ਜਾ ਰਿਹਾ, ਗਰਦਨਾਂ ਘੁਮਾਈਆਂ ਜਾ ਰਹੀਆਂ ਨੇ, ਪਰ ਫਿਰ ਵੀ ਉਹ ਕਹਿ ਗਏ ਜੋ ਉਹਨਾਂ ਨੇ ਕਹਿਣਾ ਸੀ।
ਹਾਂਜੀ, ਸੋ ਭਾਈ ਭਗਵੰਤ ਸਿੰਘ ਬਾਜੇਕੇ ਜਿਹੜਾ ਆਪਾਂ ਦੇਖਿਆ ਵੀ ਕਿਸਾਨ ਮੋਰਚੇ ਦੌਰਾਨ ਇੱਕ ਸਿਰਫ ਮਜ਼ਾਕ ਦਾ ਪਾਤਰ ਦੇ ਤੌਰ ਤੇ ਲਿਆ ਜਾਂਦਾ ਸੀਗਾ, ਅੱਜ ਉਹ ਜਿਸ ਕਿਸਮ ਨਾਲ ਅੰਮ੍ਰਿਤਪਾਨ ਕਰਕੇ ਗੁਰਸਿੱਖੀ ਜੀਵਨ ਵਿੱਚ ਆਏ ਹੈਗੇ ਆ, ਸੋ ਜਿਸ ਦਲੇਰੀ ਨਾਲ ਉਹਨਾਂ ਨੇ ਪੇਸ਼ੀ ਦੇ ਸਮੇਂ ਦੌਰਾਨ 30 ਸਕਿੰਟ ਦੀ ਵੀਡੀਓ ਵਿੱਚ ਹੀ ਸਰਕਾਰ ਦੀ ਸਾਰੀਆਂ ਸਰਗਰਮੀਆਂ ਦਾ ਪਾਜ ਉਘਾੜਿਆ ਤੇ ਸਿੱਖੀ ਦਾ ਜਿਹੜਾ ਜਾਂ ਉਹਨਾਂ ਦਾ ਆਪਣੀ ਪਾਰਟੀ ਨਾਲ ਆਪਣੇ ਲੀਡਰ ਨਾਲ ਭਾਈ ਸਾਹਿਬ ਕਹਿ ਕੇ ਬੁਲਾ ਰਿਹਾ ਉਹ ਹਨਾ ਉਹਨਾਂ ਨੂੰ ਹਨਾ।
ਹੂੰ ਹੂੰ ਹੂੰ
ਸੋ ਜਿਸ ਸਤਿਕਾਰ ਨਾਲ ਉਹ ਭਾਈ amritpal singh ਦਾ ਜਿਹੜੇ ਅਕਸ ਨੂੰ ਉਭਾਰਨ ਵਿੱਚ ਉਹ ਕਾਮਯਾਬ ਹੋਇਆ, ਸੋ ਹੁਣ ਦੇਖੋ ਵੀ ਇਸ ਜਜ਼ਬੇ ਨੂੰ ਤੁਸੀਂ ਜੇਲ੍ਹਾਂ ਵਿੱਚ ਕਿੱਦਾਂ ਡੱਕ ਲਓਗੇ, ਜਾਂ ਜੇ ਸਰੀਰਾਂ ਨੂੰ ਜੇਲ੍ਹਾਂ ਵਿੱਚ ਡੱਕ ਲਿਆ ਤਾਂ ਉਸ ਜਜ਼ਬੇ ਨੂੰ ਕਿੱਦਾਂ ਕੈਦ ਕਰੋਗੇ?
ਹੂੰ ਹੂੰ
ਉਹ ਜਜ਼ਬਾ ਜੇ 30 ਸੈਕਿੰਡ ਲਈ ਵੀ ਆਜ਼ਾਦ ਹੁੰਦਾ ਤਾਂ ਉਹ ਆਪਣਾ ਜਿਹੜਾ ਜਲਾਓ ਦਿਖਾ ਜਾਂਦਾ ਹੈ ਨਾ।
ਹੂੰ ਜੀ ਜੀ
ਸੋ ਗੱਲ ਸਰਕਾਰਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਸਰੀਰਾਂ ਨੂੰ ਜੇਲ੍ਹਾਂ ਵਿੱਚ ਕੈਦ ਕਰਕੇ ਤੁਸੀਂ ਉਸ ਜਜ਼ਬੇ ਨੂੰ ਨਹੀਂ ਡੱਕ ਸਕਦੇ।
ਹੂੰ
1984 ਤੋਂ ਬਾਅਦ ਤੁਸੀਂ ਇੱਕ ਤਰ੍ਹਾਂ ਨਾਲ ਤਸ਼ੱਦਦ ਦਾ ਉਹ ਕਹਿਰ ਵਰਤਾਇਆ, ਕਤਲੋ ਗਾਰਤ ਦਾ ਜਾਂ ਜਿਸਮਾਨੀ ਤਸ਼ੱਦਦ ਦਾ ਜਾਂ ਜਲਾਲਤ ਦਾ ਜਾਂ ਟਰਾਮਾ ਦਾ ਉਹ ਕਹਿਰ ਵਰਤਾਇਆ, ਪਰ ਸਿੱਖ ਕੌਮ ਸਾਰੇ ਉਸ ਟਰਾਮਾ ਦੇ, ਤਸ਼ੱਦਦ ਤੇ ਕਤਲੋ ਗਾਰਤ ਦੇ ਦੌਰ ਵਿੱਚੋਂ ਹੁੰਦੀ ਹੋਈ ਜੇ ਅੱਜ ਵੀ ਉਹ ਇੱਕ ਤਰ੍ਹਾਂ ਨਾਲ ਆਪਣੀ ਅਣਖ, ਆਪਣੀ ਗੈਰਤ ਔਰ ਆਪਣੀ ਇੱਜ਼ਤ ਲਈ ਜਿਹੜੀ ਹੈਗੀ ਆ ਵੀ ਹੱਥਕੜੀਆਂ ਲੱਗੀਆਂ ਹੋਈਆਂ ਹੋਣ ਦੇ ਬਾਵਜੂਦ ਵੀ ਬਾਂਹ ਉਲਾਰ ਕੇ ਜੈਕਾਰੇ ਛੱਡ ਸਕਦੀ ਆ, ਤਾਂ ਇਸ ਜਜ਼ਬੇ ਨੂੰ ਤੁਸੀਂ ਕਿੱਦਾਂ ਕੈਦ ਕਰੋਗੇ?
ਹੂੰ ਹੂੰ ਹੂੰ
ਸਰਕਾਰਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਜਜ਼ਬਿਆਂ ਵਾਲੀ ਕੌਮ ਹੈ। ਇਹ ਗੁਰੂ ਪਾਤਸ਼ਾਹ ਵੱਲੋਂ ਖੰਡੇ ਦੀ ਪਹੁਲ ਵਿੱਚੋਂ ਜਿਹੜੀ ਅੰਮ੍ਰਿਤ ਦੀ ਸ਼ਕਤੀ ਆ ਜਾਂ ਤਲਵਾਰ ਦੀ ਧਾਰ ਵਿੱਚੋਂ ਪੈਦਾ ਹੋਈ ਕੌਮ ਹੈਗੀ ਆ। ਇਹ ਤਾਂ ਦੋ ਸਿੰਘ ਹੀ ਜਿਹੜੇ ਖਾਲਸਾ ਰਾਜ ਦੀ ਜਿਹੜੀ ਹੈਗੀ ਆ ਨੀਂਹ ਰੱਖ ਦਿੰਦੇ ਆ, ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਸਾਡੇ ਕੋਲ ਜਿਹੜੀ ਉਦਾਹਰਣ ਹੈਗੀ ਆ।
ਜੀ ਹੂੰ
ਸੋ ਸਿੱਖਾਂ ਨਾਲ ਉਹਨਾਂ ਨੂੰ ਜਿਹੜਾ ਇੰਟਰੈਕਟ ਕਰਨ ਸਮੇਂ ਜਾਂ ਉਹਨਾਂ ਤੇ ਜ਼ੁਲਮ ਕਰਨ ਸਮੇਂ ਉਹਨਾਂ ਦੀ ਇਤਿਹਾਸਕ ਵਿਰਾਸਤ ਨੂੰ ਜਿਹੜਾ ਹੈਗਾ ਉਹ ਸੋਚਣਾ ਚਾਹੀਦਾ ਉਹਦੇ ਬਾਰੇ, ਔਰ ਮਤਾਂ ਇਹ ਭੁੱਲੋ ਵੀ ਹਾਂ ਕੰਜ਼ਿਊਮਰਿਜ਼ਮ ਤੇ ਮਟੀਰੀਅਲਿਜ਼ਮ ਦੇ ਇਸ ਯੁੱਗ ਵਿੱਚ ਕੌਮ ਦਾ ਜਿਹੜਾ ਸਾਰਾ ਹਿੱਸਾ ਹੈ ਉਹਦੇ ਵਿੱਚੋਂ ਆਪਣੀ ਜਿਹੜੀ ਅਣਖ, ਗੈਰਤ ਜਾਂ ਗੁਰੂ ਨਾਲ ਪਿਆਰ ਆ ਖਤਮ ਹੋ ਗਿਆ।
ਹੂੰ
ਜਦੋਂ ਗੱਲ ਗੁਰੂ ਨਾਲ ਪਿਆਰ ਦੀ ਆਉਂਦੀ ਆ ਤਾਂ ਬਹੁਤ ਸਾਰੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਰੋਕੋ ਨੇ ਮੋਹਨੇ ਨੇ ਜਾਂ ਕੇਸ ਨਹੀਂ ਰੱਖੇ ਹੋਏ, ਉਹ ਵੀ ਅਣਖ ਤੇ ਗੈਰਤ ਲਈ ਜਿਹੜਾ ਹੈਗਾ ਰੰਗੇ ਜੰਗੇ ਮੈਦਾਨ ਵਿੱਚ ਨਿੱਤਰ ਆਉਂਦੇ ਨੇ ਤੇ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੂੰ ਉਜਾਗਰ ਕਰਦੇ ਆ।
ਹੂੰ
ਸੋ ਭਗਵਾਈ ਭਗਵੰਤ ਸਿੰਘ ਦੀ ਉਸ ਵੀਡੀਓ ਔਰ ਉਹਨਾਂ ਦਾ 4-5 ਸਾਲ ਪਹਿਲਾਂ ਕਿਸ ਤਰ੍ਹਾਂ ਦਾ ਸਰੂਪ ਸੀ, ਕਿੱਦਾਂ ਗੁਰੂ ਦੀ ਬਖਸ਼ਿਸ਼ ਹੋਈ, ਉਹ ਅੰਮ੍ਰਿਤਧਾਰੀ ਬਣੇ।
ਜੀ ਹੂੰ
ਸੋ ਅੱਜ ਕਿਸ ਤਰ੍ਹਾਂ ਹੀ ਉਹ, ਇਹ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਜਦੋਂ ਪਿਛਲੀ ਪੇਸ਼ੀ ਤੇ ਆਏ ਸੀ ਕਿੰਨੇ ਜਜ਼ਬੇ ਨਾਲ ਉਹਨਾਂ ਨੇ ਆਪਣੇ ਵਿਚਾਰ ਪ੍ਰਗਟ ਕਰੇ ਸੀ।
ਜੀ ਜੀ ਹੂੰ
ਸੋ ਅਸੀਂ ਸਮਝਦੇ ਹਾਂ ਵੀ ਸਰਕਾਰਾਂ ਨੂੰ ਇਸ ਜਜ਼ਬੇ ਦੀ ਥਾਹ ਪਾਉਣੀ ਚਾਹੀਦੀ ਹੈ। ਸਰਕਾਰਾਂ ਨੂੰ ਇਹਨਾਂ ਗੁਰਸਿੱਖਾਂ ਨਾਲ ਕਿਸੇ ਗੱਲਬਾਤ ਦੀ ਟੇਬਲ ਤੇ ਆਉਣਾ ਚਾਹੀਦਾ। ਉਹਨਾਂ ਦੇ ਜਿਹੜੇ ਇੱਕ ਤਰ੍ਹਾਂ ਰੋਸੇ ਹੈਗੇ ਆ ਉਹਨਾਂ ਨੂੰ ਮਿਟਾਉਣ ਦਾ ਜਾਂ ਸਿੱਖਾਂ ਦੀਆਂ ਮੰਗਾਂ ਮੰਨਣ ਵੱਲ ਵਧਣਾ ਚਾਹੀਦਾ। ਜੇਲ੍ਹਾਂ ਵਿੱਚ ਡੱਕ ਕੇ ਤੁਸੀਂ ਇਸ ਜਜ਼ਬੇ ਨੂੰ ਜਿਹੜਾ ਹੈਗਾ ਕਤਲ ਨਹੀਂ ਕਰ ਸਕਦੇ।
ਬਿਲਕੁਲ ਜੀ, ਹਮੇਸ਼ਾ ਹੀ ਜਿਹੜੀ ਆਪਾਂ ਕਹੀਏ ਕਿ ਕਨਫਰੰਟੇਸ਼ਨ ਦੀ ਨੀਤੀ ਹੁੰਦੀ ਹੈ ਉਹ ਹਮੇਸ਼ਾ ਹੀ ਲਗਾਤਾਰ ਕਾਮਯਾਬ ਨਹੀਂ ਹੁੰਦੀ ਹੈਗੀ। ਔਰ ਫਿਰ ਜਿਨ੍ਹਾਂ ਕੌਮਾਂ ਦੇ ਇਤਿਹਾਸ ਪਿੱਠ ਤੇ ਖੜਾ ਹੋਵੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਮੌਕੇ ਦੇ ਅਬਦਾਲੀਆਂ ਨੂੰ ਜਾਂ ਮੌਕੇ ਦੇ ਆਪਾਂ ਕਹੀਏ ਕਿ ਜਿੰਨੇ ਵੀ ਹੋਰ ਜਿਹੜੇ ਹੈਗੇ ਆ, ਧਾੜਵੀ ਹੈਗੇ ਆ, ਉਹਨਾਂ ਨੂੰ ਜਵਾਬ ਦਿੱਤੇ ਹੋਣ, ਇੱਕ ਲੰਬੀ ਜਿਹੜੀ ਇੱਕ ਫਹਿਰਿਸਤ ਹੋਵੇ, ਉਹਨਾਂ ਕੌਮਾਂ ਦੇ ਜਜ਼ਬਿਆਂ ਨੂੰ ਜਿਹੜਾ ਹੈ ਸੱਟ ਨਹੀਂ ਮਾਰੀ ਜਾ ਸਕਦੀ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਜਿਹੜਾ ਰੀਸੈਂਟ ਜਿਹੜੀ ਘਟਨਾ ਸਾਹਮਣੇ ਆਈ ਹੈਗੀ ਆ ਕਿ ਜਦੋਂ ਪੇਸ਼ੀ ਹੁੰਦੀ ਆ ਅਜਨਾਲਾ ਕੋਰਟ ਦੇ ਵਿੱਚ, ਕਿਉਂਕਿ ਜਿਹੜੇ ਬਾਕੀ ਦੇ 9 ਸਿੰਘ ਹੈਗੇ ਨੇ ਉਹ ਤੇ ਇੱਧਰ ਆ ਗਏ ਹੋਏ ਨੇ, ਭਾਵੇਂ ਕਿ amritpal singh ਹੋਣਾ ਤੇ NSA ਅਜੇ ਲੱਗਾ ਹੈਗਾ ਏ, ਤੇ ਉਸ ਪੇਸ਼ੀ ਦੇ ਦੌਰਾਨ ਜਿਹੜਾ ਹੈਗਾ ਏ ਜਿਸ ਤਰੀਕੇ ਦੇ ਨਾਲ ਪਰਿਵਾਰਾਂ ਦੇ ਨਾਲ ਬਦਤਮੀਜ਼ੀ ਜਾਂ ਧੱਕਾ ਮੁੱਕੀ ਆਪਾਂ ਕਹਿ ਲਈਏ, ਤੇ ਫਿਰ ਉਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ, ਅਕਾਲ ਚੈਨਲ ਦੀ ਟੀਮ ਵੀ ਉੱਥੇ ਮੌਕੇ ਤੇ ਮੌਜੂਦ ਹੈਗੀ ਸੀ। SP harpal singh ਹੋਣਾ ਦੇ ਵੱਲੋਂ ਭਾਈ amritpal singh ਹੋਣਾ ਦੀ ਮਾਤਾ ਦੇ ਨਾਲ ਜਿਸ ਤਰੀਕੇ ਦੇ ਨਾਲ ਖਹਿਬਾਜ਼ੀ ਹੋਈ ਜਾਂ ਜਿਸ ਤਰੀਕੇ ਦੀ ਭਾਸ਼ਾ ਵਰਤੀ ਗਈ, ਜੇ ਆਪਾਂ ਉਹਨੂੰ ਕਾਨੂੰਨੀ ਟਰਮਸ ਵੀ ਦੇਖਣਾ ਹੋਵੇ, ਚਲੋ ਮੰਨ ਲੈਂਦੇ ਹਾਂ ਕਿ ਕਾਨੂੰਨ ਦੇ ਹਿਸਾਬ ਨਾਲ ਦੋਸ਼ੀ ਤੇ ਭਾਈ amritpal singh ਹੈਗਾ ਹੈ, ਭਾਈ amritpal singh ਦੀ ਮਾਤਾ ਨੇ ਜਾਂ ਜਿਹੜੇ ਬਾਕੀ ਸਿੰਘਾਂ ਦੀਆਂ ਮਾਤਾਵਾਂ ਨੇ, ਉਹਨਾਂ ਦਾ ਕੀ ਇੱਥੇ ਫਿਰ ਸਤਿਕਾਰ ਬਿਲਕੁਲ ਖਤਮ ਕਰ ਦੇਣਾ ਚਾਹੀਦਾ ਹੈ? ਕੀ ਇਹ ਸਿੱਖੀ ਜਾਂ ਪੰਜਾਬ ਦੇ ਲੋਕ ਜਾਂ ਕਿਤੇ ਵੀ ਆਪਾਂ ਕਹਿ ਲਈਏ ਹਿਊਮਨ ਰਾਈਟਸ ਦੇ ਤੌਰ ਤੇ ਕੀ ਇਹ ਗਲਤ ਨਹੀਂ ਕੀਤਾ ਗਿਆ ਜਿਸ ਤਰੀਕੇ ਦੇ ਨਾਲ ਇੱਕ ਪਬਲਿਕ ਸਰਵੈਂਟ ਵੱਲੋਂ ਹੋਇਆ ਹੈ?
ਹਾਂਜੀ, ਸੋ ਹੈਂਕੜ ਆ ਜਿਹੜੀ ਉਹ ਸਿਰ ਚੜ੍ਹ ਕੇ ਬੋਲਦੀ ਆ, ਜਿਹੜਾ ਸੱਤਾ ਦਾ ਭੂਤ ਆ, ਜਿਹੜਾ ਅਫਸਰਸ਼ਾਹੀ ਦਾ ਇੱਕ ਜਨੂਨ ਹੁੰਦਾ।
ਹੂੰ
ਸੋ ਆਪਾਂ ਦੇਖ ਰਹੇ ਹਾਂ ਵੀ ਉਸ ਪੁਲਿਸ ਆਫੀਸਰ ਦੇ ਸਿਰ ਚੜ੍ਹ ਕੇ ਬੋਲ ਰਿਹਾ, ਉਹਨੂੰ ਇਹ ਵੀ ਤਮੀਜ਼ ਨਹੀਂ ਹੈ ਵੀ ਇੱਕ ਬਜ਼ੁਰਗ ਮਾਤਾ ਜਾਂ ਉਹਨਾਂ ਭੈਣਾਂ ਜਿਹੜੀਆਂ ਲਾਚਾਰ ਭੈਣਾਂ ਨੇ, ਜਿਨ੍ਹਾਂ ਦੇ ਪਰਿਵਾਰਕ ਜਨ ਉਹਨਾਂ ਨੇ ਜੇਲ੍ਹਾਂ ਵਿੱਚ ਬੰਦ ਕਰ ਰੱਖੇ ਆ ਬਿਨਾਂ ਕੋਈ ਬਹੁਤੇ ਕੇਸ ਚਲਾਇਆ ਜਾਂ ਕਿਸ ਤਰ੍ਹਾਂ ਵੀ, ਉਹਨਾਂ ਨਾਲ ਇੱਕ ਤਰ੍ਹਾਂ ਨਾਲ ਤੁਸੀਂ ਵਿਹਾਰ ਕਿੱਦਾਂ ਕਰਨਾ ਹੈ ਨਾ।
ਹੂੰ ਹੂੰ ਹੂੰ
ਸੋ ਜਿਸ ਕਿਸਮ ਦਾ ਉਹਨਾਂ ਵਿੱਚ ਹੈਂਕੜ ਸਮਝ ਆ ਰਹੀ ਆ, ਉਹ ਕਹਿ ਰਿਹਾ ਵੀ ਤੇਰੇ ਪੁੱਤ ਨੇ ਸਾਰੇ ਪੰਜਾਬ ਨੂੰ ਅੱਗ ਲਾ ਦਿੱਤੀ।
ਹੂੰ
ਸੋ ਗੁਰੂ ਦੀ ਗੱਲ ਕਰਨਾ, ਖਾਲਸਾ ਜੀ ਦੀਆਂ ਰਵਾਇਤਾਂ ਦੀ ਗੱਲ ਕਰਨਾ, ਖਾਲਸਾਈ ਰਾਜ ਦੇ ਸੁਪਨੇ ਜਗਾਉਣਾ, ਇਹ ਜੇ ਅੱਗ ਲਾਉਣੀ ਹੈਗੀ ਆ, ਤਾਂ ਸਾਨੂੰ ਲੱਗਦਾ ਹੈਗਾ ਵੀ ਇਹ ਸਿੱਖ ਲਗਾਤਾਰ ਆ 1947 ਤੋਂ ਬਾਅਦ ਇਸ ਤਰ੍ਹਾਂ ਦੀ ਅੱਗ ਵਿੱਚ ਆਪ ਵੀ ਝੁਲਸ ਰਹੇ ਆ ਤੇ ਆਪਣੀ ਕੌਮ ਦੀ ਜਿਹੜੀ ਹੈਗੀ ਆ ਪਵਿੱਤਰ ਜਿਹੜੀ ਡੈਸਟਨੀ ਆ, ਪੋਲੀਟੀਕਲ ਡੈਸਟਨੀ, ਉਹਦੇ ਲਈ ਜਿਹੜੇ ਹੈਗੇ ਆ ਉਹ ਲਗਾਤਾਰ ਆ ਯਤਨ ਕਰ ਰਹੇ ਹੈਗੇ ਆ।
ਹੂੰ ਜੀ।
ਦੂਜੇ ਪਾਸੇ ਹੁਣ ਤੁਸੀਂ ਦੇਖੋ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਬਣਾ ਲਏ ਹੈਗੇ ਆ, ਹਨਾ, ਵੀ ਇੱਕ ਤਾਂ ਫਿਰ ਮਾਤਾ ਜੀ ਉਹਨਾਂ ਦੇ ਜਾਂ ਪਰਿਵਾਰ ਦੀ ਕੋਈ ਵੀ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਜਾਂਚ ਪੜਤਾਲ ਕਰਵਾਈ ਜਾਵੇ, ਖਾਸ ਕਰਕੇ ਇੰਟਰਨੈਸ਼ਨਲ ਕਿਸੇ ਸੰਗਠਨ ਤੋਂ ਕਰਵਾਈ ਜਾਵੇ।
ਹੂੰ ਹੂੰ ਜੀ। ਹੂੰ
ਔਰ ਪੰਜਾਬ ਦੇ ਹਰੇਕ ਸਿਪਾਹੀ ਦੀ ਜਦੋਂ ਉਹ ਨੌਕਰੀ ਲੱਗਿਆ ਉਹਦੇ ਹਾਲਾਤ, ਆਰਥਿਕ ਹਾਲਾਤ ਕੀ ਸੀ ਤੇ ਅੱਜ ਉਹਦੇ ਆਰਥਿਕ ਹਾਲਾਤ ਕੀ ਨੇ, ਉਹਨਾਂ ਸਾਰਿਆਂ ਦੀ ਇੱਕ ਸਿਪਾਹੀ ਤੋਂ ਲੈ ਕੇ DGP ਤੱਕ ਦੀ ਪੂਰੀ ਪੁਲਿਸ ਫੋਰਸ ਦੀ ਆ ਜਿਹੜੀ ਇਨਕੁਆਇਰੀ ਕਰੀ ਜਾਵੇ, ਤੇ ਦੂਜੇ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਕਰਵਾ ਲਈ ਜਾਵੇ।
ਹੂੰ ਉਹਦੀ ਵੀ ਜਾਂਚ ਕਰਾਈ ਜਾਵੇ। ਹੂੰ ਜੀ। ਹੂੰ
ਸੋ ਈਵਨ ਸ਼ਹੀਦ ਸਿੰਘਾਂ ਦੀ ਵੀ ਜਿਹੜੇ ਪਿਛਲੇ 40 ਸਾਲਾਂ ਦੌਰਾਨ ਸ਼ਹੀਦ ਹੋਏ ਆ, ਉਹਨਾਂ ਦੀ ਆਰਥਿਕ ਹਾਲਤ ਕੀ ਹੈਗੀ ਆ।
ਹੂੰ ਹੂੰ ਜੀ।
ਸੋ ਬਿਲਕੁਲ ਸਾਰਾ ਕੁਛ ਆ ਜਿਹੜਾ ਸਪਸ਼ਟ ਹੋ ਜਾਵੇਗਾ।
ਹੂੰ
ਸੋ ਉਹ ਹਿਊਮਨ ਰਾਈਟਸ ਦੇ ਮਾਮਲੇ ਤੇ ਵੀ ਉਹ ਦੋਸ਼ੀ ਬਣਦੇ ਹੈਗੇ ਆ ਜਿਹੜੇ SP ਨੇ।
ਹੂੰ
ਔਰ ਇੱਕ ਤਰ੍ਹਾਂ ਨਾਲ ਕਿਸੇ ਵਿਅਕਤੀ ਤੇ ਤੁਸੀਂ ਇਸ ਤਰ੍ਹਾਂ ਮਾਈਆਂ ਬੀਬੀਆਂ ਤੇ ਪਬਲਿਕਲੀ ਇਸ ਤਰ੍ਹਾਂ ਦੋਸ਼ ਨਹੀਂ ਲਾ ਸਕਦੇ। ਭਾਰਤ ਦਾ ਕਾਨੂੰਨ ਕਹਿੰਦਾ ਵੀ ਜਦੋਂ ਤੱਕ ਬੰਦਾ ਦੋਸ਼ੀ ਸਿੱਧ ਨਾ ਹੋ ਜਾਵੇ।
ਹੂੰ
ਹੁਣ ਤੁਸੀਂ ਦੇਖੋ, ਜਦੋਂ ਥਾਣਿਆਂ ਵਿੱਚ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਉਹਨਾਂ ਦੇ ਮੂੰਹ ਤੇ ਕੱਪੜਾ ਪਾਇਆ ਜਾਂਦਾ, ਉਹਨਾਂ ਦੀ ਪਛਾਣ ਨਹੀਂ ਦੱਸੀ ਜਾਂਦੀ, ਕਿਉਂਕਿ ਉਸ ਵੇਲੇ ਤੱਕ ਉਹ ਦੋਸ਼ੀ ਨਹੀਂ ਹੈਗੇ, ਹਨਾ।
ਜੀ ਜੀ ਜੀ। ਹੂੰ ਹੂੰ
ਹਾਲੇ ਇਹਨਾਂ ਸਿੰਘਾਂ ਤੇ ਵੀ ਕੇਸ ਚੱਲ ਰਹੇ ਨੇ, ਹਨਾ।
ਜੀ ਜੀ।
ਸੋ ਤੁਸੀਂ ਇਸ ਤਰ੍ਹਾਂ ਹੁਕਮ ਸੁਣਾ ਦੇਣਾ, ਸੋ ਬੜੀ ਹੈਂਕੜ ਹੈਗੀ ਆ, ਐਰੋਗੈਂਸ ਹੈਗੀ ਆ, ਸੱਤਾ ਦਾ ਭੂਤ ਆ ਜਿਹੜਾ ਸਵਾਰ, ਉਹ ਇਹ ਚਾਹੁੰਦੇ, ਪੁਲਿਸ ਇਹ ਚਾਹੁੰਦੀ ਹੈਗੀ ਆ ਵੀ ਪੋਲਿਟਿਕਸ ਸਾਡੇ ਹਿਸਾਬ ਨਾਲ ਵਗੇ, ਅਸੀਂ ਪੋਲਿਟਿਕਸ ਨੂੰ ਟ੍ਰੈਂਡ ਦਈਏ, ਅਸੀਂ ਜਿਹੜਾ ਜਿਹੜਾ ਇੱਕ ਤਰ੍ਹਾਂ ਨਾਲ ਕਰਪਟ ਕਿਸਮ ਦੀ ਪੋਲਿਟਿਕਸ ਆ ਉਹਨੂੰ ਉਜਾਗਰ ਕਰਨਾ ਚਾਹੁੰਦੇ ਆ।
ਹੂੰ ਮਤਲਬ ਕਿਤੇ ਨਾ ਕਿਤੇ ਅਫਸਰਸ਼ਾਹੀ ਹੀ ਫਿਰ ਪੂਰਾ ਡਿਕਟੇਟ ਕਰ ਰਹੀ ਹੈਗੀ ਆ। ਆਪਾਂ ਕਹਿ ਲਈਏ ਕਿ ਜਿਸ ਤਰੀਕੇ ਦੇ ਐਨਕਾਊਂਟਰਸ ਹੋ ਰਹੇ ਨੇ ਜਾਂ ਜਿਹੋ ਜਿਹਾ ਮਾਹੌਲ ਇੱਕ ਸਿਰਜਿਆ ਜਾ ਰਿਹਾ ਹੈ।
ਕਰ ਰਹੀ ਆ, ਕਰ ਰਹੀ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੂੰ
ਅਫਸਰਸ਼ਾਹੀ ਆ, ਉਹ ਛੱਡਣਾ ਨਹੀਂ ਚਾਹੁੰਦੀ। ਜਿਹੜਾ ਲਹੂ ਲੱਗ ਗਿਆ ਨਾ ਮੂੰਹ ਨੂੰ, ਉਹ ਛੱਡਣਾ ਨਹੀਂ ਚਾਹੁੰਦੀ।
ਹੂੰ ਜੀ।
ਉਹਨਾਂ ਨੂੰ ਲੱਗਦਾ ਵੀ ਜਿਹੜਾ ਵੀ ਉੱਠਦਾ ਮਾਰ ਦਿਓ, ਉਹਨੂੰ ਕੁੱਟ ਦਿਓ, ਉਹਨੂੰ ਟਰਾਮਾਟਾਈਜ਼ ਕਰ ਦਿਓ।
ਹੂੰ
ਸੋ ਇਹ ਮੈਂ ਵਰਤਮਾਨ ਸਮੇਂ ਨਾ ਇੱਕ ਪੜ੍ਹ ਰਿਹਾ ਸੀਗਾ, ਇੱਥੇ ਸਰਬੀਆ ਦਾ ਜਿਹੜਾ ਕਰੋਸ਼ਾਂ ਦਾ ਜਿਹੜਾ ਕਤਲੇਆਮ ਹੈ, ਉਹਦੇ ਬਾਰੇ ਇੱਕ ਬਹੁਤ ਅੱਛੀ ਕਿਤਾਬ ਹੈਗੀ ਆ।
ਜੀ। ਹੂੰ
ਉਹ ਕਹਿੰਦਾ ਵੀ ਜਿਹੜੇ ਜਿਹੜੇ ਤਸ਼ੱਦਦ ਦੇ ਕੇਂਦਰ ਹੁੰਦੇ ਆ ਨਾ, ਤਸ਼ੱਦਦ ਦੇ ਕੇਂਦਰ ਅਸਲ ਵਿੱਚ ਜਿਹੜੀ ਜਿਹੜੀ ਉਸ ਕੌਮ ਦੀ ਇੱਕ ਬੌਂਡਿੰਗ ਦੀ ਭਾਵਨਾ ਹੁੰਦੀ ਆ, ਇੱਕ ਕੌਮ ਦੇ ਤੌਰ ਤੇ ਫੈਮਿਲੀ ਆਫ ਮਾਈਂਡਸ ਹੁੰਦੀ ਆ ਜਿਹੜੀ, ਕਹਿੰਦਾ ਉਹਨੂੰ ਤੋੜ ਦੇਣ ਲਈ ਜਿਹੜੇ ਕ੍ਰੀਏਟ ਕੀਤੇ ਜਾਂਦੇ ਹੈਗੇ।
ਹੂੰ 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 ਹੂੰ
ਸੋ ਬਹੁਤ ਵੱਡੇ ਵਿਦਵਾਨਾਂ ਦੀਆਂ ਜਿਹੜੇ ਆਰਟੀਕਲਾਂ ਦਾ ਸੰਗ੍ਰਹਿ ਹੈ। ਇੱਕ ਵਿਦਵਾਨ ਕਹਿੰਦਾ ਵੀ ਤੁਸੀਂ ਦੇਖੋ ਜਿਹੜੇ ਤਸ਼ੱਦਦ ਦੇ ਕੇਂਦਰ ਹੈਗੇ ਆ ਨਾ, ਐਂ ਲੱਗਦਾ ਜਿੱਦਾਂ ਪੰਜਾਬ ਬਾਰੇ ਲਿਖੀ ਹੋਵੇ ਕਿਤਾਬ। ਉਹ ਕਹਿੰਦਾ ਤਸ਼ੱਦਦ ਦੇ ਕੇਂਦਰ ਪਿੰਡ ਪਿੰਡ ਖੁੱਲ੍ਹਦੇ ਆ, ਪਿੰਡਾਂ ਤੋਂ ਲੈ ਕੇ ਕਸਬਿਆਂ ਸ਼ਹਿਰਾਂ ਤੱਕ ਉਹ ਜਿਹੜੇ ਤਸ਼ੱਦਦ ਦੇ ਕੇਂਦਰ ਖੋਲ੍ਹੇ ਜਾਂਦੇ ਆ।
ਹੂੰ
ਉਹ ਤਸ਼ੱਦਦ ਦੇ ਕੇਂਦਰ ਪਿੰਡਾਂ ਤੋਂ ਲੈ ਕੇ ਵੱਡੇ ਸ਼ਹਿਰਾਂ ਤੱਕ ਤਾਂ ਖੋਲ੍ਹੇ ਜਾਂਦੇ ਆ ਕਿਉਂਕਿ ਉਹ ਦੋਹੇ ਕੌਮਾਂ ਨੂੰ ਇਨਵੋਲਵ ਕਰਨਾ ਚਾਹੁੰਦੇ ਆ।
ਜੀ। ਹੂੰ ਹੂੰ
ਇੱਕ ਕੌਮ ਦੀ ਨਸਲਕੁਸ਼ੀ ਹੋ ਰਹੀ ਆ, ਦੂਜੀ ਕੌਮ ਨਸਲਕੁਸ਼ੀ ਕਰ ਰਹੀ ਆ।
ਕਰ ਰਹੀ ਹੈ। ਹੂੰ
it means ਪੂਰੀਆਂ ਦੀਆਂ ਪੂਰੀਆਂ ਕੌਮਾਂ ਦੋ ਵੱਖ-ਵੱਖ ਸਿਰਿਆਂ ਤੇ ਇਨਵੋਲਵ ਆ ਜਿਹੜੀਆਂ ਹੋ ਜਾਂਦੀਆਂ ਹੈਗੀਆਂ। ਤੇ ਦੂਜਾ ਕਹਿੰਦਾ ਜਿਹੜਾ ਟਰਾਮਾਟਾਈਜ਼ ਕਰਦੇ ਆ, ਜਿਹੜੀ ਇਹ ਹੈਗਾ ਵੀ ਕੱਲਾ ਉਹ ਸਰੀਰਕ ਕਤਲੇਆਮ ਨਹੀਂ ਕਰਦੇ, ਸਰੀਰਕ ਕਤਲੇਆਮ ਲਾਸਟ ਇਵੈਂਟ ਹੁੰਦਾ, ਉਹ ਤੋਂ ਪਹਿਲਾਂ ਸਾਲਾਂ ਜਾਂ ਸਦੀਆਂ ਤੱਕ ਕੌਮਾਂ ਨੂੰ ਟਰਾਮਾਟਾਈਜ਼ ਕਰਦੇ ਆ ਵੀ ਕਾਨੂੰਨ ਇਸ ਤਰ੍ਹਾਂ ਦੇ ਘੜੇ ਜਾਂਦੇ ਆ, ਉਹ ਕੌਮਾਂ ਜਿਹੜੀਆਂ ਤਸ਼ੱਦਦ ਸਹਿ ਰਹੀਆਂ ਉਹਦੇ ਲਈ ਕੋਈ ਰਾਈਟਸ ਹੀ ਨਾ ਬਚਣ, ਉਹਨਾਂ ਦਾ ਕਲਚਰ ਖਤਮ ਕਰ ਦਿੱਤਾ ਜਾਵੇ, ਉਹਨਾਂ ਦੀ ਪੋਲਿਟਿਕਸ ਖਤਮ ਕਰ ਦਿੱਤੀ ਜਾਵੇ।
ਹੂੰ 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 ਜੀ। ਹੂੰ ਹੂੰ
ਸਭ ਤੋਂ ਵੱਧ ਕਹਿੰਦਾ ਉਹਨਾਂ ਦੀ ਲੀਡਰਸ਼ਿਪ ਨੂੰ ਕ੍ਰਸ਼ ਕੀਤਾ ਜਾਂਦਾ। ਸੋ ਅੱਜ ਸਾਡੇ ਸਾਹਮਣੇ ਆ ਵੀ amritpal singh ਦੇ ਖਿਲਾਫ ਜਿਹੜਾ ਵਰਤਾਰਾ ਆ ਰਿਹਾ, ਉਹ ਉੱਭਰ ਰਹੀ ਲੀਡਰਸ਼ਿਪ ਨੂੰ ਕ੍ਰਸ਼ ਕਰਨ ਦਾ ਵਰਤਾਰਾ, ਜਿਨ੍ਹਾਂ ਨੇ ਜੈਨੋਸਾਈਡ ਤੇ ਕੰਮ ਕਰਿਆ।
ਹੂੰ ਹੂੰ ਜੀ। ਹੂੰ ਪਰ ਇਹਦੇ 'ਚ ਜੇ ਆਪਾਂ ਦੂਸਰੇ ਐਂਗਲ ਤੋਂ ਦੇਖੀਏ, ਕੀ ਉਹ ਕ੍ਰਸ਼ ਹੋ ਰਿਹਾ ਹੈ? ਕਿਉਂਕਿ ਜਿੰਨੇ ਵੀ ਆਪਾਂ, ਕਿਉਂਕਿ ਅਸੀਂ ਤਾਂ ਐਨਾਲਾਈਜ਼ ਕਰਦੇ ਰਹਿੰਦੇ ਹਾਂ, ਜਿੰਨੀਆਂ ਵੀ ਵੀਡੀਓਜ਼ ਪਾਈਆਂ ਜਾਂਦੀਆਂ ਨੇ ਭਾਈ amritpal singh ਉਹਨਾਂ ਦੇ ਖਿਲਾਫ, ਉਹਦੇ ਥੱਲੇ ਆਮ ਲੋਕਾਂ ਦਾ ਰੋਸਾ ਕਮੈਂਟਸ ਦੇ ਰੂਪ ਦੇ ਵਿੱਚ ਉਹ ਨਜ਼ਰ ਆਉਂਦਾ ਹੈਗਾ।
ਨਜ਼ਰ ਆਉਂਦਾ ਆਉਂਦਾ।
ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਭਾਰ ਹੋ ਰਿਹਾ ਹੈਗਾ ਜੇ ਆਪਾਂ ਦੂਜੇ ਐਂਗਲ ਤੋਂ ਦੇਖੀਏ ਤੇ।
ਸੋ ਇਹ ਉਹਨਾਂ ਨੂੰ ਨਹੀਂ ਨਾ ਸਮਝ ਆ ਰਿਹਾ।
ਹੂੰ
ਸੋ ਉਹ ਆਪਣੀ ਸੈਲਫ ਜਿਹੜੀ ਇਲੂਜ਼ਨ ਨੂੰ ਸੈਟੀਸਫਾਈ ਕਰਨ ਲਈ ਉਹ ਵੀਡੀਓਜ਼ ਆ ਜਿਹੜੀਆਂ ਉਹ ਚਲਾਉਂਦੇ ਹੈਗੇ ਆ।
ਜੀ
ਸੋ ਸਾਰੇ ਚੈਨਲਾਂ ਨੂੰ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਉਹਦੇ ਖਿਲਾਫ ਆ ਵੀਡੀਓ ਚਲਾਓ, ਪਰ ਜਿਹੜਾ ਲੋਕ ਨੇ ਉਹ ਥੱਲੇ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਆ, ਉਹਦਾ ਐਨਾਲਾਈਜ਼ ਆ ਜਿਹੜਾ ਸਰਕਾਰਾਂ ਨੂੰ ਨਹੀਂ ਕਰਦਾ ਨਾ ਨਾ ਨਾ, ਉਹ ਆਮ ਲੋਕ ਭਾਵਨਾਵਾਂ ਨੇ।
ਹੂੰ ਜੀ ਜੀ। ਉਹਦਾ ਕੋਈ ਇਦਾਂ ਦਾ IT ਸੈੱਲ ਵਾਲਾ ਚੱਕਰ ਤਾਂ ਨਹੀਂ ਨਾ ਹੈਗਾ, ਉਹ ਤੇ ਆਮ ਲੋਕਾਂ ਦੀਆਂ ਭਾਵਨਾਵਾਂ।
ਸੋ ਸਮਝਣਾ ਚਾਹੀਦਾ ਵੀ ਇੰਨੇ ਤਸ਼ੱਦਦ ਤੋਂ ਬਾਅਦ, ਇੰਨੀ ਕਤਲੋਗਾਰਤ ਤੋਂ ਬਾਅਦ, ਜੇ ਚਲੋ ਜੇ ਅਫੀਸ਼ੀਅਲ ਡਾਟਾ ਵੀ ਨਹੀਂ ਹੈਗਾ ਤਾਂ 1 ਲੱਖ ਤੋਂ, ਜੇ 1 ਲੱਖ ਤੋਂ ਵੱਧ ਨਹੀਂ ਤਾਂ ਲਗਭਗ 1 ਲੱਖ ਦੇ ਕਰੀਬ ਜਿਹੜੇ ਨੌਜਵਾਨ ਜਾਂ ਬੁੱਢੇ ਬਜ਼ੁਰਗ ਬੱਚੇ ਆ ਕਤਲੇਆਮ ਹੋਏ ਆ, ਜਾਂ ਇਹ ਤੋਂ ਜ਼ਿਆਦਾ ਲੋਕ ਨੇ ਜਿਹੜੇ ਤਸ਼ੱਦਦ ਦੇ ਕੇਂਦਰਾਂ ਵਿੱਚ ਮਹੀਨਿਆਂ ਬੱਧੀ ਜਾਂ ਸਾਲਾਂ ਬੱਧੀ ਉਹਨਾਂ ਦੀ ਜਿਹੜੀ ਆਤਮਾ ਨੂੰ ਤੋੜਨ ਦਾ ਜਿਹੜੀ ਐਕਸਰਸਾਈਜ਼ ਚੱਲੀ ਆ ਉਹ ਹੋਈ ਆ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਜੇ ਉਹ ਤੇ ਬਾਵਜੂਦ ਵੀ ਇਹ ਸਾਰਾ ਕੁਝ ਚੱਲ ਰਿਹਾ ਤਾਂ ਉਹਨਾਂ ਨੂੰ ਸੈਕੰਡ ਜਿਹੜਾ ਆਸਪੈਕਟ ਆ ਉਹਦੇ ਤੇ ਵਿਚਾਰ ਕਰਨੀ ਚਾਹੀਦੀ ਹੈਗੀ ਆ।
ਹੂੰ ਜੀ ਬਿਲਕੁਲ ਜੀ। ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਅਪਡੇਟ ਹੁੰਦੀ ਹੈਗੀ ਹੈ, ਕਿਉਂਕਿ ਬਹੁਤ ਸਾਰਾ ਵਿਰੋਧ ਜਿਹੜਾ ਹੈ ਇਸ ਨੂੰ ਲੈ ਕੇ ਦੇਖਣ ਨੂੰ ਮਿਲਿਆ ਹੈਗਾ। ਕੀ ਇਹ 'ਤੇ ਕੋਈ ਕਾਨੂੰਨੀ ਕਾਰਵਾਈ ਵਾਲੇ ਬੰਨੇ ਵੀ ਵਧਿਆ ਜਾਂਦਾ ਹੈ ਜਾਂ ਨਹੀਂ, ਇਹ ਵੀ ਆਉਣ ਵਾਲੇ ਸਮੇਂ ਜਿਹੜੀਆਂ ਗੱਲਾਂ ਨੇ ਉਹ ਕਲੀਅਰ ਹੋ ਜਾਣਗੀਆਂ।